Rajvir Jawanda ਦੀ ਮੌਤ ਬਣੀ ਵੱਡਾ ਸਸਪੈਂਸ। ਲੱਖਾਂ ਲੋਕਾਂ ਨੇ Rajvir Jawanda ਦੇ ਲਈ ਅਰਦਾਸਾਂ ਕੀਤੀਆਂ। ਦੁਨੀਆ ਭਰ ਦੇ ਪੰਜਾਬੀ ਇਕੱਠੇ ਹੋ ਗਏ, Rajvir Jawanda ਦੇ ਹੱਕ ਵਿੱਚ ਨਿੱਤਰੇ। Rajvir Jawanda ਲਈ ਵੱਡੇ ਪੱਧਰ ਤੇ ਹਰ ਗੁਰਦੁਆਰੇ, ਹਰ ਮੰਦਰ, ਮਸਜਿਦ ਅਤੇ ਗਿਰਜਾ ਘਰ ਦੇ ਵਿੱਚ ਅਰਦਾਸ ਕੀਤੀ ਗਈ। ਅਰਦਾਸ ਹੋਣ ਦੇ ਬਾਵਜੂਦ ਵੀ ਇਸ ਦੁਨੀਆ ਤੇ ਨਹੀਂ ਰਹੇ Rajvir Jawanda। Rajvir Jawanda ਦੀ ਮੌਤ ਇੱਕ ਵੱਡਾ ਸਸਪੈਂਸ ਬਣੀ ਹੋਈ ਹੈ। Rajvir Jawanda ਦੇ ਚਾਹਣ ਵਾਲੇ, ਉਹਨਾਂ ਦੇ ਫੈਨ, ਉਹਨਾਂ ਦੇ ਗੀਤ ਸੁਣਨ ਵਾਲੇ ਲੋਕਾਂ ਨੂੰ ਹਾਲੇ ਵੀ ਯਕੀਨ ਨਹੀਂ ਹੋ ਹੋ ਰਿਹਾ ਕਿ Rajvir Jawanda ਦੀ ਮੋਹਾਲੀ ਫੋਰਟਿਸ ਵਰਗੇ ਹਸਪਤਾਲ ਦੇ ਵਿੱਚ ਇੰਨਾ ਇਲਾਜ ਹੋਣ ਦੇ ਬਾਵਜੂਦ ਮੌਤ ਹੋ ਸਕਦੀ ਹੈ। ਉਹਨਾਂ ਵੱਲੋਂ ਯਕੀਨ ਨਹੀਂ ਕੀਤਾ ਜਾ ਰਿਹਾ। ਇੱਕ ਪਾਸੇ ਉਹਨਾਂ ਦੇ ਪਿੰਡ ਪੌਣਾ ਦੇ ਵਿੱਚ ਪੰਜਾਂ ਤੱਤਾਂ ਦੇ ਵਿੱਚ ਵਿਲੀਨ ਕਰਕੇ ਉਸ ਦਾ ਸੰਸਕਾਰ ਕਰ ਦਿੱਤਾ ਗਿਆ। ਮਾਂ ਨੇ ਧਾਹਾਂ ਮਾਰੀਆਂ, ਬੱਚਿਆਂ ਨੇ ਧਾਹਾਂ ਮਾਰੀਆਂ, ਪਤਨੀ ਨੇ ਧਾਹਾਂ ਮਾਰੀਆਂ, ਕਿਉਂਕਿ ਪਤਨੀ ਦਾ ਤਾਂ ਸਭ ਕੁਝ ਹੀ ਉਜੜ ਗਿਆ, ਕਿਉਂਕਿ ਉਹਦੇ ਵਾਸਤੇ ਸਭ ਕੁਝ ਹੀ Rajvir Jawanda ਸੀ। Rajvir Jawanda ਨੇ ਜੋ ਕੁਝ ਪੰਜਾਬ ਅਤੇ ਪੰਜਾਬੀਅਤ ਅਤੇ ਪੰਜਾਬੀ ਮਾਂ ਬੋਲੀ ਵਾਸਤੇ ਕੀਤਾ, ਉਹ ਉਹਨਾਂ ਦੀ ਵਿਲੱਖਣ ਦੇਣ ਹੈ। ਇਹ ਉਹਨਾਂ ਦੀ ਵਿਲੱਖਣ ਦੇਣ, ਵਿਲੱਖਣ ਗਾਇਕੀ, ਸੱਭਿਆਚਾਰ ਨੂੰ ਵੱਧ ਤੋਂ ਵੱਧ ਉਹਨਾਂ ਨੇ ਆਪਣੇ ਗੀਤਾਂ ਦੇ ਵਿੱਚ ਪ੍ਰਮੋਟ ਕੀਤਾ। ਧੀਆਂ ਭੈਣਾਂ ਵੀ ਉਹਨਾਂ ਦੇ ਗੀਤ ਬਖੂਬੀ ਦੇ ਨਾਲ ਸੁਣ ਸਕਦੀਆਂ ਸੀ। ਚੰਗੇ ਕਿਰਦਾਰ ਦੇ ਬਾਕਮਾਲ ਗਾਇਕ ਸਦਾ ਅਮਰ ਰਹਿਣਗੇ, ਕਿਉਂਕਿ ਜਿਹੜੇ ਲੈਜੈਂਡ ਹੁੰਦੇ ਨੇ ਉਹ ਕਦੇ ਮਰਦੇ ਨਹੀਂ, ਉਹ ਅਮਰ ਹੋ ਜਾਂਦੇ ਨੇ। ਜਿਸ ਤਰ੍ਹਾਂ ਦੀਪ ਸਿੱਧੂ ਹੋ ਗਿਆ, ਸਿੱਧੂ ਮੂਸੇਵਾਲਾ ਹੋ ਗਿਆ, ਜਿਵੇਂ ਸੰਦੀਪ ਨੰਗਲ ਅੰਬੀਆ ਹੋ ਗਿਆ, ਯਾਨੀ ਕਿ ਇਹ ਜਿੰਨੇ ਵੀ ਪੰਜਾਬ ਦੇ ਨਾਮਵਰ ਗਾਇਕ ਜਾਂ ਪਰਸਨੈਲਿਟੀਆਂ ਨੇ, ਇਹ ਸਦੀਆਂ ਤੱਕ ਯਾਦ ਰੱਖੀਆਂ ਜਾਣਗੀਆਂ। Rajvir Jawanda ਦਾ ਅਚਾਨਕ ਐਕਸੀਡੈਂਟ ਹੋ ਜਾਣਾ, ਹਸਪਤਾਲ ਦੇ ਵਿੱਚ ਆਉਣਾ, ਲੇਕਿਨ ਹਸਪਤਾਲ ਦੇ ਵਿੱਚ ਜਿਸ ਦਿਨ ਦਾ ਉਸ ਨੂੰ ਲਿਆਂਦਾ ਗਿਆ, ਲਗਾਤਾਰ ਦਸ ਦਿਨ ਉਹ ਵੈਂਟੀਲੇਟਰ ਤੇ ਰਹੇ। ਇੱਕ ਵਾਰ ਵੀ ਉਹਨਾਂ ਨੇ ਨਾ ਆਪਣੀ ਅੱਖ ਖੋਲ੍ਹੀ, ਨਾ ਉਹਨਾਂ ਨੂੰ ਹੋਸ਼ ਆਇਆ, ਨਾ ਉਹਨਾਂ ਦੇ ਸਰੀਰ ਨੇ ਹਿਲਜੁਲ ਕੀਤੀ। ਵੈਂਟੀਲੇਟਰ ਤੇ ਸੀ, ਲਾਈਫ ਸਪੋਰਟ ਮਸ਼ੀਨਾਂ ਤੇ ਸੀ। ਡਾਕਟਰਾਂ ਨੇ ਇੱਕੋ ਗੱਲ ਕਹੀ ਸੀ ਕਿ ਜੇਕਰ ਉਹਨਾਂ ਦਾ ਇੱਕ ਪਰਸੈਂਟ ਵੀ ਦਿਮਾਗ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ ਤਾਂ ਉਹਨਾਂ ਦੀ ਅਸੀਂ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ, ਉਹਨਾਂ ਦੀਆਂ ਨਸਾਂ ਦਾ ਆਪਰੇਸ਼ਨ ਅਤੇ ਉਹਨਾਂ ਦੀਆਂ ਪਸਲੀਆਂ ਦਾ ਆਪਰੇਸ਼ਨ ਅਸੀਂ ਤੁਰੰਤ ਕਰ ਦਿਆਂਗੇ। ਉਹਨਾਂ ਕਿਹਾ ਕਿ ਹੁਣ ਸਾਰਾ ਕੁਝ ਡੁਪਲੀਕੇਟ ਆਦਮੀ ਦੇ ਸਰੀਰ ਦੇ ਵਿੱਚ ਪਾਇਆ ਜਾ ਸਕਦਾ ਹੈ, ਬਦਲਿਆ ਜਾ ਸਕਦਾ ਹੈ, ਲੇਕਿਨ ਜਿੰਨੀ ਦੇਰ ਤੱਕ ਹੋਸ਼ ਨਹੀਂ ਹੋਸ਼ ਵਿੱਚ ਨਹੀਂ ਆਉਂਦੇ, ਜਿੰਨੀ ਦੇਰ ਤੱਕ ਇਹਨਾਂ ਦੀ ਕੌਨਸ਼ੀਅਸ ਕੰਮ ਨਹੀਂ ਕਰਦੀ, ਉਨੀ ਦੇਰ ਤੱਕ ਅਸੀਂ ਕਿਸੇ ਵੀ ਤੌਰ ਤਰੀਕੇ ਨਾਲ Rajvir Jawanda ਦਾ ਇਲਾਜ ਨਹੀਂ ਕਰ ਸਕਦੇ। ਇਹ ਰੇਸ਼ਮ ਅਨਮੋਲ ਅਨਮੋਲ ਰੇਸ਼ਮ ਦੇ ਖੁਦ ਬਿਆਨ ਨੇ। ਉਹਨਾਂ ਕਿਹਾ ਕਿ ਮੈਂ ਲਗਾਤਾਰ ਰਾਜਵੀਰ ਜਵੰਦਾ ਦੇ ਡਾਕਟਰਾਂ ਨਾਲ ਗੱਲਬਾਤ ਕਰਦਾ ਰਿਹਾ ਹਾਂ, Rajvir Jawanda ਦੇ ਪਰਿਵਾਰ ਦੇ ਨਾਲ ਖੜਿਆ ਰਿਹਾ ਹਾਂ, Rajvir Jawanda ਦੀ ਫੈਮਿਲੀ ਲਈ ਅੱਗੇ ਤੋਂ ਵੀ ਮੈਂ ਕੰਮ ਕਰਾਂਗਾ। ਉਹਨਾਂ ਨੇ ਕਿਹਾ ਕਿ ਡਾਕਟਰ ਸਾਨੂੰ ਇੱਕੋ ਹੀ ਗੱਲ ਕਹਿੰਦੇ ਸੀ ਕਿ ਜਿੰਨੀ ਦੇਰ ਤੱਕ ਇਹਨਾਂ ਦਾ ਦਿਮਾਗ ਨਹੀਂ ਕੰਮ ਕਰਦਾ, ਜਿੰਨੀ ਦੇਰ ਦਿਮਾਗ ਦੇ ਵਿੱਚੋਂ ਇੰਸਟਰਕਸ਼ਨਾਂ, ਹਦਾਇਤਾਂ ਬਾਕੀ ਦੇ ਅੰਗਾਂ ਨੂੰ ਨਹੀਂ ਦਿੱਤੀਆਂ ਜਾਂਦੀਆਂ, ਓਨੀ ਦੇਰ ਤੱਕ ਅਸੀਂ Rajvir Jawanda ਦਾ ਇਲਾਜ ਨਹੀਂ ਕਰ ਸਕਦੇ। Rajvir Jawanda ਦਾ ਦਿਲ ਦਵਾਈਆਂ ਤੇ ਚਲਾਇਆ ਗਿਆ। ਰਾਜਵੀਰ ਜਲੰਧਰ Rajvir Jawanda ਦਾ ਜਿਹੜੀ ਹਾਰਟ ਬੀਟ ਹੈ, ਉਹ ਵੈਂਟੀਲੇਟਰ ਦੇ ਆਸ ਮਸ਼ੀਨਾਂ ਅਤੇ ਲਾਈਫ ਸਪੋਰਟ ਮਸ਼ੀਨਾਂ ਦੇ ਆਸਰੇ ਨਾਲ ਚੱਲਦੀ ਰਹੀ। ਇਸ ਕਰਕੇ ਰਾਜਵੀਰ ਜਵੰਦਾ ਜਿਹੜਾ ਹੈ ਉਹ ਇਸ ਸਵਰਗ ਸਿਧਾਰ ਗਿਆ। ਦੂਜੇ ਪਾਸੇ ਇਹ ਵੀ ਦੱਸਿਆ ਜਾ ਰਿਹਾ ਕਿ ਉਹਨਾਂ ਦੀ ਧੀ ਵਾਰ-ਵਾਰ ਹਸਪਤਾਲ ਦੇ ਵਿੱਚ ਗੇੜੇ ਮਾਰਦੀ ਸੀ, ਆਪਣੇ ਪਿਤਾ ਨੂੰ ਦੇਖਦੀ ਸੀ ਅਤੇ ਪਿਤਾ ਨੂੰ ਕਹਿੰਦੀ ਸੀ ਕਿ ਤੁਸੀਂ ਸਾਡੇ ਨਾਲ ਧੋਖਾ ਕਰ ਰਹੇ ਹੋ, ਤੁਸੀਂ ਸਾਡੇ ਨਾਲ ਧੋਖਾ ਕਰੋਗੇ, ਪਿਤਾ ਜੀ ਸਾਡੇ ਨਾਲ ਧੋਖਾ ਨਾ ਕਰਨਾ। ਕਹਿੰਦੇ ਨੇ ਕਿ ਜਦੋਂ ਇਹ ਗੱਲਾਂ ਫੋਰਟਿਸ ਹਸਪੀਟਲ ਦੇ ਡਾਕਟਰਾਂ ਅਤੇ ਨਰਸਾਂ ਅਤੇ ਆਮ ਕਰਮਚਾਰੀਆਂ ਨੇ ਸੁਣੀਆਂ, ਉਹਨਾਂ ਉਹ ਔਨ the support ਰੋਣ ਲੱਗ ਪੈਂਦੇ ਸੀ। ਕਈ ਵਾਰ Rajvir Jawanda ਦੀ ਬੇਟੀ ਉਹਨਾਂ ਦੇ ਕੋਲ ਗਈ ਕਿ ਪਾਪਾ ਜੀ, ਤੁਸੀਂ ਸਾਨੂੰ ਧੋਖਾ ਕਿਉਂ ਦੇ ਰਹੇ ਹੋ? ਤੁਸੀਂ ਸਾਨੂੰ ਧੋਖਾ ਨਹੀਂ ਦੇ ਸਕਦੇ ਤੇ ਤੁਸੀਂ ਸਾਨੂੰ ਧੋਖਾ ਨਾ ਦੇਣਾ। ਜਦੋਂ ਉਹਨਾਂ ਨੇ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਤੇ ਕਈਆਂ ਦੇ ਦਿਲ ਜਿਹੜੇ ਨੇ ਉਹ ਵਲੂੰਧਰੇ ਗਏ, ਸਾਰਿਆਂ ਦੀਆਂ ਅੱਖਾਂ ਦੇ ਵਿੱਚੋਂ ਅਥਰੂ ਆਏ। ਰੇਸ਼ਮ ਅਨਮੋਲ ਨੇ ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਜਿਹੜਾ ਹੈ ਉਹ ਸੋਸ਼ਲ ਮੀਡੀਆ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਕੀਤਾ। ਧੰਨਵਾਦ।